हूं, तुम सुन। प्रभु श्री राम कह रहे हैं, बड़े भाग्य से मनुष्य शरीर दिया, मैं तुमको दिया।
ਭਗਵਾਨ ਸ਼੍ਰੀ ਰਾਮ ਦੀ ਮਹਾਨਤਾ ਅਥਾਹ ਹੈ। ਭਗਵਾਨ ਸ਼੍ਰੀ ਰਾਮ ਦਾ ਜਨਮ ਚੇਤ ਮਹੀਨੇ ਦੀ ਸ਼ੁਕਲ ਪੱਖ ਦੀ ਨੌਮੀ ਤਰੀਕ ਨੂੰ ਹੋਇਆ ਸੀ। ਰਾਮ ਸ਼ਬਦ ਦਾ ਅਰਥ ਉਹ ਜੋ ਰੋਮ ਰੋਮ ਵਿੱਚ ਵਸੇ। ਭਗਵਾਨ ਸ਼੍ਰੀ ਰਾਮ ਆਪਣੇ ਗੁਣਾਂ ਦੀ ਵਜ੍ਹਾ ਨਾਲ ਹੀ ਮਰਿਆਦਾ ਪੁਰਸ਼ੋਤਮ ਕਹਾਏ। ਸੱਚ, ਸਦਾਚਾਰ, ਮਰਿਆਦਾ, ਕਰੁਣਾ।
श्री रामचंद्र कृपालु भजु मन हरण भव भय दारुणम, हरण भव भय दारुणम। श्री राम।
ਭਗਵਾਨ ਸ਼੍ਰੀ ਰਾਮ ਦਾ ਭਵਯ ਮੰਦਿਰ ਬਣ ਰਿਹਾ ਹੈ। ਅਸੀਂ ਇਸ ਨਿਰਮਾਣ ਦੇ ਚੱਲਦੇ ਹੋਏ ਦੂਸਰੀ ਵਾਰੀ ਨਵਰਾਤਰਿਆਂ ਵਿੱਚ
ਜੋ ਸਾਨੂੰ ਰਮਾਇਣ ਦੇ ਵਿੱਚ ਸਾਨੂੰ ਸਿਖਾਇਆ ਗਿਆ ਹੈ, ਜੋ ਭਗਵਾਨ ਰਾਮ ਜੀ ਉਪਦੇਸ਼ ਦੇ ਗਏ ਕਿ ਉਹ ਜਿਹਾ ਰਾਮ ਰਾਜ ਦੀ ਕਲਪਨਾ ਜ਼ਰੂਰ ਕੀਤੀ ਜਾਂਦੀ ਹੈ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
तुम सुन लो खाली। जो सुर दुर्लभ सदग्रंथ निगावा। तुम्हें पता है तुम्हें क्या मिला है? प्रभु श्री राम कह रहे हैं, बड़े भाग्य से मनुष्य शरीर दिया, मैं तुमको दिया। किसको दिया?
ਭਗਵਾਨ ਸ਼੍ਰੀ ਰਾਮ ਦੀ ਮਹਾਨਤਾ ਅਥਾਹ ਹੈ। ਭਗਵਾਨ ਸ਼੍ਰੀ ਰਾਮ ਦਾ ਜਨਮ ਚੇਤ ਮਹੀਨੇ ਦੀ ਸ਼ੁਕਲ ਪੱਖ ਦੀ ਨੌਮੀ ਤਰੀਕ ਨੂੰ ਹੋਇਆ ਸੀ। ਰਾਮ ਸ਼ਬਦ ਦਾ ਅਰਥ ਉਹ ਜੋ ਰੋਮ ਰੋਮ ਵਿੱਚ ਵਸੇ। ਭਗਵਾਨ ਸ਼੍ਰੀ ਰਾਮ ਆਪਣੇ ਗੁਣਾਂ ਦੀ ਵਜ੍ਹਾ ਨਾਲ ਹੀ ਮਰਿਆਦਾ ਪੁਰਸ਼ੋਤਮ ਕਹਾਏ। ਸੱਚ, ਸਦਾਚਾਰ, ਮਰਿਆਦਾ, ਕਰੁਣਾ ਅਤੇ ਧਰਮ ਦਾ ਪਾਲਨ ਕੀਤਾ। ਭਗਵਾਨ ਸ਼੍ਰੀ ਰਾਮ ਨੇ ਸਮਾਜ ਦੇ ਲੋਕਾਂ ਦੇ ਸਾਹਮਣੇ ਸੇਵਾ ਦੀ ਸ਼ਾਨਦਾਰ ਮਿਸਾਲ ਪੇਸ਼ ਕੀਤੀ ਸੀ। ਇਸੇ ਕਾਰਨ ਉਹਨਾਂ ਨੂੰ ਮਰਿਆਦਾ ਪੁਰਸ਼ੋਤਮ ਕਿਹਾ ਜਾਂਦਾ ਹੈ। ਅੱਜ ਸ਼੍ਰੀ ਰਾਮ ਮੰਦਿਰ ਨਵੀਨੀਕਰਨ ਕਮੇਟੀ ਅਤੇ ਸ਼ਰਧਾਲੂਆਂ ਵੱਲੋਂ ਸ਼੍ਰੀ ਰਾਮ ਮੰਦਿਰ ਚਾਂਦਲਾ ਮਾਰਕੀਟ Khanna ਵਿਖੇ ਰਾਮ ਨੌਮੀ ਦੇ ਸ਼ੁਭ ਦਿਹਾੜੇ ਤੇ ਪ੍ਰਭੂ ਸ਼੍ਰੀ ਰਾਮ ਜੀ ਦੀ ਪੂਜਾ ਅਰਚਨਾ ਕੀਤੀ ਗਈ।
श्री रामचंद्र कृपालु भजु मन हरण भव भय। चंद्र कृपालु भजु मन हरण भव भय दारुण भजु मन हरण भव भय दारुणम। श्री रामचंद्र कृपालु। अयोध्यापति राजा रामचंद्र की, पवन सुत हनुमान।
बहुत बहुत बधाई। देखिए महाराज जी ने
ਸ਼੍ਰੀ ਰਾਮ। ਮੈਂ ਅੱਜ ਤੁਹਾਨੂੰ ਦੱਸਣਾ ਚਾਹੁੰਦਾ, ਖੰਨੇ ਦੇ ਵਿੱਚ ਭਗਵਾਨ ਸ਼੍ਰੀ ਰਾਮ ਦਾ ਭਵਯ ਮੰਦਿਰ ਬਣ ਰਿਹਾ ਹੈ। ਅਸੀਂ ਇਸ ਨਿਰਮਾਣ ਦੇ ਚੱਲਦੇ ਹੋਏ ਦੂਸਰੀ ਵਾਰੀ ਨਵਰਾਤਰਿਆਂ ਦੇ ਵਿੱਚ 108 ਰਮਾਇਣ ਦਾ ਪਾਠ ਰਖਾਇਆ ਹੈ, ਜਿਹੜੀਆਂ 9 ਤਰੀਕ ਤੋਂ ਪਹਿਲੇ ਨਵਰਾਤਰੇ ਤੋਂ ਪਾਠ ਸ਼ੁਰੂ ਹੋ ਗਿਆ ਸੀ। ਅੱਜ ਰਾਮਨੌਮੀ ਦਾ ਦਿਨ ਹੈ। ਰਾਮਨੌਮੀ ਦੇ ਦਿਨ ਪਹਿਲਾਂ ਅਸੀਂ ਸ਼ੁਰੂ 7 ਵਜੇ ਭਗਵਾਨ ਰਾਮ ਦੀ ਰਮਾਇਣ ਤੋਂ ਸ਼ੁਰੂ ਪਾਠ ਕੀਤਾ। ਉਸ ਤੋਂ ਬਾਅਦ ਅਸੀਂ ਭਗਵਾਨ ਦੇ ਕਥਾ ਕੀਤੀ। ਸੰਤੋਸ਼ ਜੀ ਮਹਾਰਾਜ ਵਰਿੰਦਾਵਨ ਵਾਲੇ ਇੱਥੇ ਆ ਕੇ ਕਥਾ ਕੀਤੀ ਉਹਨਾਂ ਨੇ ਔਰ ਇਸ ਤੋਂ ਬਾਅਦ ਆਰਤੀ ਕਰਨ ਤੋਂ ਬਾਅਦ ਅਸੀਂ ਭਗਵਾਨ ਦਾ ਪੂਰੇ ਜੋਸ਼ ਨਾਲ ਸਾਡੇ ਖੰਨੇ ਸ਼ਹਿਰ ਦੇ ਨਿਵਾਸੀਆਂ ਨੇ ਸਾਡਾ ਸਹਿਯੋਗ ਦਿੱਤਾ ਔਰ ਆਉਣ ਵਾਲੇ ਅਗਲੇ ਨਵਰਾਤਰਿਆਂ ਤੱਕ ਇਹ ਪ੍ਰੋਗਰਾਮ ਬੜੀ ਧੂਮਧਾਮ ਨਾਲ ਮਨਾਇਆ ਜਾਏਗਾ ਔਰ ਰਾਮ ਮੰਦਿਰ ਦਾ ਨਿਰਮਾਣ ਹੋ ਜਾਏਗਾ।
ਜਿਹੜਾ ਹੈ ਬਣਨ ਦਾ
ਮੰਦਿਰ ਦਾ ਨਿਰਮਾਣ ਤਾਂ ਤਕਰੀਬਨ ਪੂਰਾ ਹੋ ਚੁੱਕਿਆ। ਹੁਣ ਸਾਡਾ ਇੰਟੀਰੀਅਰ ਦਾ ਕੰਮ ਚੱਲ ਰਿਹਾ ਹੈ, ਜਿਹਦੇ ਵਿੱਚ ਸਾਡਾ 3 ਕੁ ਮਹੀਨੇ ਦਾ ਟਾਈਮ ਹੈਗਾ। ਲਗਾਓ ਤੁਸੀਂ ਅਗਲੇ ਨਵਰਾਤਰਿਆਂ ਤੱਕ ਭਗਵਾਨ ਦਰਸ਼ਨ ਦੇਣੇ ਸ਼ੁਰੂ ਕਰ ਦੇਣਗੇ। ਬਾਕੀ ਸਾਰਾ ਕੁਝ ਸਾਡਾ ਤਿਆਰ ਹੈ, ਭਗਵਾਨ ਦੀਆਂ ਮੂਰਤੀਆਂ ਵੀ ਤਿਆਰ ਹੈ ਔਰ ਭਗਵਾਨ ਦੇ ਪੂਰਨ ਸੰਪੂਰਨ ਤਿਆਰ ਹੈ। ਔਰ ਸਾਡੇ ਸ਼ਹਿਰ ਦੇ ਜਿੰਨੇ ਵੀ ਸ਼ਹਿਰ ਵਾਸੀ ਹੈ, ਇਲਾਕਾ ਵਾਸੀ ਹੈ, ਉਹਨਾਂ ਨੇ ਮੰਦਿਰ ਨਿਰਮਾਣ ਵਾਸਤੇ ਬਹੁਤ ਜ਼ਿਆਦਾ ਸਹਿਯੋਗ ਕੀਤਾ ਹੈ। ਅਸੀਂ ਸਾਰੇ ਸ਼ਹਿਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਦੇਖੋ, ਭਗਵਾਨ ਕਿਰਪਾ ਕਰਨ, ਕਿਉਂਕਿ ਉਹਨਾਂ ਦਾ ਜਿਹੜਾ ਸਮਾਂ ਸੀ ਉਹਨੂੰ ਸਤਯੁਗ ਕਿਹਾ ਜਾਂਦਾ ਹੈ। ਹਿੰਦੁਸਤਾਨ ਦੀ ਜਨਤਾ ਇਸ ਉਡੀਕ 'ਚ ਹੈ ਵੀ ਉਹ ਸਤਯੁਗ ਕਦ ਆਊਗਾ। ਰਾਮ ਰਾਜ ਦੀਆਂ ਪਾਰਟੀਆਂ ਗੱਲਾਂ ਬਹੁਤ ਕਰਦੀਆਂ ਨੇ, ਪਰ ਰਾਮ ਰਾਜ ਜਿਹੋ ਜਿਹਾ ਚੱਲ ਰਿਹਾ ਤੁਹਾਡੇ ਸਾਹਮਣੇ ਹੀ ਆ। ਇਸ ਕਰਕੇ ਸਾਰੀ ਪੋਲੀਟੀਕਲ ਪਾਰਟੀਆਂ ਔਰ ਜਿਹੜੇ ਰੂਲ ਕਰਨ ਵਾਲੇ ਆ, ਅਸੀਂ ਨਾਂ ਜ਼ਰੂਰ ਵਰਤਦੇ ਹਾਂ ਰਾਮ ਦਾ ਆਪਣੇ ਮੁਫਾਦ ਲਈ ਇਲੈਕਸ਼ਨਾਂ 'ਚ ਹੈ ਜੀ, ਪਰ ਜਿਹੜੇ ਪ੍ਰੈਕਟੀਕਲ ਹੈ, ਜੋ ਸਾਨੂੰ ਰਮਾਇਣ ਦੇ ਵਿੱਚ ਸਾਨੂੰ ਸਿਖਾਇਆ ਗਿਆ ਹੈ, ਜੋ ਭਗਵਾਨ ਰਾਮ ਜੀ ਉਪਦੇਸ਼ ਦੇ ਗਏ ਕਿ ਉਹ ਜਿਹਾ ਰਾਮ ਰਾਜ ਦੀ ਕਲਪਨਾ ਜ਼ਰੂਰ ਕੀਤੀ ਜਾਂਦੀ ਹੈ, ਲੋਕਾਂ ਨਾਲ ਧੋਖੇ 'ਚ ਰੱਖਿਆ ਜਾਂਦਾ, ਪਰ ਰਾਮ ਰਾਜ ਲਿਆਉਣ ਲਈ ਕੋਈ ਉਪਰਾਲੇ ਨਹੀਂ ਕੀਤੇ ਜਾ ਰਹੇ। ਸਿਰਫ ਪਾਰਟੀ ਪੋਲਿਟਿਕਸ ਰਾਹੀਂ ਹੈ ਜੀ, ਧਰਮ ਦੇ ਨਾਂ ਨੂੰ ਵਰਤਿਆ ਜਾਂਦਾ ਹੈ। ਚੰਗਾ ਹੋਵੇ ਇਸ ਹਿੰਦੁਸਤਾਨ 'ਚ, ਇਸ ਸੋਹਣੇ ਪੰਜਾਬ ਦੇ ਵਿੱਚ, ਕਿਉਂਕਿ ਧਰਮ ਸਾਰਿਆਂ ਦੇ ਆ, ਰਾਮ ਸਾਰਿਆਂ ਦਾ ਹੀ ਆ। ਰਾਮ ਕਿਸੇ ਇੱਕ ਫਿਰਕੇ ਦਾ ਨਹੀਂ, ਇੱਕ ਕਿਸੇ ਪਾਰਟੀ ਦਾ ਨਹੀਂ, ਇਹ ਸਭ ਦਾ ਹੀ ਹੈ। ਪਰਮਾਤਮਾ ਉਹਨਾਂ ਨੂੰ ਸੁਮੱਤ ਦਿਓ, ਰਾਮ ਦਾ ਨਾਮ ਲੈ ਕੇ ਅਸੀਂ ਜੋ ਰਾਮ ਰਾਜ ਦੀ ਗੱਲ ਕਰਕੇ ਜੋ ਸਤਯੁਗ ਦੀ ਗੱਲ ਕਰਦੇ ਹਾਂ, ਪਰ ਇਹ ਤਾਂ ਘੋਰ ਨਰਕ ਹੈ। ਇੱਥੇ ਦੇਖ ਰਹੇ ਹਾਂ, ਇਹ ਕਲਯੁਗ ਨਹੀਂ, ਮੈਂ ਕਹਿੰਦਾ ਨਰਕ ਹੈ। ਇਸ ਨਰਕ ਚੋਂ ਭਗਵਾਨ ਰਾਮ ਜੀ ਪੋਲੀਟੀਕਲ ਆਗੂਆਂ ਨੂੰ, ਹੁਕਮਰਾਨ ਨੂੰ ਸੁਮੱਤ ਦਵੇ ਕਿ ਉਸ ਪਾਸੇ ਨੂੰ ਵਧਣ, ਲੋਕਾਂ ਨੂੰ ਮਿਸਗਾਈਡ ਨਾ ਕਰਨ, ਉਹਨਾਂ ਦਾ ਨਾਂ ਨਾ ਵਰਤਣ। ਇਹ ਅੱਜ ਦੇ ਮੌਕੇ ਤੇ ਮੈਂ ਕਾਮਨਾ ਕਰਦਾ ਔਰ ਆਪਣੇ ਇਸ ਖੰਨੇ ਦੇ ਸ਼ਹਿਰ ਨਿਵਾਸੀਆਂ ਨੂੰ, ਭੈਣ ਭਰਾਵਾਂ ਨੂੰ, ਸਾਰੇ ਪੰਜਾਬੀਆਂ ਨੂੰ, ਸਾਰੇ ਹਿੰਦੁਸਤਾਨੀਆਂ ਨੂੰ ਅੱਜ ਦੇ ਦਿਨ ਦੀ ਰਾਮਨੌਮੀ ਦੀ ਵਧਾਈ ਵੀ ਦਿੰਦਾ ਤੇ ਪ੍ਰਮਾਤਮਾ ਸਾਨੂੰ ਸੁਮੱਤ ਦਵੇ, ਅਸੀਂ ਰਾਮ ਦੇ ਸਹੀ ਮਾਇਨੇ 'ਚ ਪੈਰੋਕਾਰ ਬਣ ਕੇ ਅਸੀਂ ਲੋਕਾਂ 'ਚ ਵਿਚਰੀਏ।